ਦੇਖੋ, ਟਾਈਮ ਟਾਈਮ ਦੀ ਗੱਲ ਆ, ਹਨਾ। ਇੱਕ ਸਾਡੀਆਂ ਮੰਮੀਆਂ ਮੰਜਿਆਂ ਦੇ ਕੱਪੜੇ ਲਾਉਂਦੀਆਂ ਹੁੰਦੀਆਂ ਸੀ ਤੇ ਉਹ ਕੱਲੀ ਚਾਦਰ ਜਿਹੀ ਆਉਂਦੀ ਹੁੰਦੀ, ਵਿਚਾਰੀਆਂ ਸਾਰਾ ਦਿਨ ਖਪੀ ਜਾਂਦੀਆਂ ਤੇ ਕਦੇ ਤਾਂ ਹੇਠਾਂ ਕੋਈ ਸ਼ਾਲ ਸ਼ੂਲ ਪੁਰਾਣਾ ਲਾਉਂਦੀਆਂ ਵੀ ਗਰਦ ਨਾ ਪਵੇ ਮੰਜੇ ਤੇ, ਕਦੇ ਗੱਟਿਆਂ ਨੂੰ ਕੱਟ ਕੇ ਜਿਹੜੀ ਉੱਪਰਲੀ ਚਾਦਰ ਹੁੰਦੀ ਸੀ ਹੇਠਲੇ ਪਾਸੇ ਉਹ ਗੱਟੇ ਨੂੰ ਜੋੜਦੀਆਂ ਤਾਂ ਕਿ ਗਰਦ ਨਾ ਪਵੇ ਮੰਜੇ ਦੇ। ਤੇ ਅੱਜ ਦੇਖ ਲਓ, ਆਹ ਮੰਜਿਆਂ ਦੇ ਵੀ ਆਹ ਝੱਗੇ ਜਿਹੇ ਆਉਂਦੇ ਆ, ਇੱਧਰੋਂ ਫੜ ਕੇ ਚੜ੍ਹਾ ਤਾ, ਇੱਕ ਪਾਸੇ ਮੇਰੇ ਵਰਗੀ ਨੇ ਤੋਪੇ ਲਾ ਤੇ, ਤਾਂ ਵੀ ਇੰਨੀ ਦਹਿਸ਼ਤ ਆ ਵੀ ਨਾ ਉੱਚੀ ਨਾ ਬੋਲੋ ਕਰਨਗੇ ਵੀ ਮੰਜਿਆਂ ਨੂੰ ਕੱਪੜੇ ਲਾ ਕੇ ਪਤਾ ਨਹੀਂ ਅੱਕ ਥੱਕ ਜਾਊਗੀ। ਅਸੀਂ ਨਹੀਂ ਅੱਕਦੀਆਂ ਉੱਕਦੀਆਂ, ਝੱਗਾ ਚੜ੍ਹਾਉਣ 'ਚ ਕੀ ਅੱਕਦੀਆਂ ਸੀ? ਸਾਡੀਆਂ ਮੰਮੀਆਂ ਅੱਕਦੀਆਂ ਸੀ ਵਿਚਾਰੀਆਂ, ਜਿਹੜੀਆਂ ਸਾਰਾ ਸਾਰਾ ਦਿਨ ਖਪਦੀਆਂ ਸੀਗੀਆਂ, ਹਨਾ। ਨਾਲੇ ਸੋਚਦੀਆਂ ਵਿਚਾਰੀਆਂ ਫਿਰ ਵੀ ਥੱਲੇ ਲਾਈਏ ਕੀ, ਹਨਾ, ਉੱਪਰ ਤਾਂ ਚਲੋ ਹੈਗਾ ਕੱਪੜਾ ਲਾਉਣ ਨੂੰ। ਤੇ ਉੱਤੋਂ ਅਸੀਂ ਹੁੰਦੇ ਸੀ ਉਹਨਾਂ ਨੂੰ ਅਕਾਉਣ ਵਾਲੇ। ਅਸੀਂ ਤਿੰਨ ਚਾਰ ਭੈਣ ਭਰਾਵਾਂ ਚੋਂ ਨਾ ਅਸੀਂ ਐ, ਮਤਲਬ ਅੱਜ ਕੱਲ੍ਹ ਦੇ ਜਵਾਕ ਇਹ ਚੀਜ਼ਾਂ ਕਿੱਥੋਂ ਇੰਜੋਏ ਕਰ ਲੈਣਗੇ, ਹਨਾ। ਉਹ ਸ਼ਾਂਤੀ, ਉਹ ਸਕੂਨ ਤੇ ਉਹ ਆਨੰਦ ਸਾਡੇ ਤੋਂ ਪੁੱਛ ਕੇ ਵੇਖੋ। ਇੱਕ ਤਾਂ ਬੁਣੇ ਹੋਏ ਮੰਜੇ ਤੇ ਸਭ ਤੋਂ ਪਹਿਲਾਂ ਕਿਹਨੇ ਬੈਠਣਾ, ਇਹ ਸਭ ਤੋਂ ਵੱਡੀ ਖੁਸ਼ੀ ਹੁੰਦੀ ਸੀ। ਇੱਕ ਮੰਜੇ ਤੇ ਜਦੋਂ ਕੱਪੜਾ ਲੱਗ ਗਿਆ, ਸੋਹਣੇ ਸੋਹਣੇ ਮੰਜੇ ਬਣ ਗਏ, ਹਨਾ, ਉਹ ਤੇ ਸਭ ਤੋਂ ਪਹਿਲਾਂ ਕੌਣ ਬੈਠੂਗਾ? ਆ ਮੈਨੂੰ ਵੇਖ ਲਓ, ਮੈਂ ਇੱਥੇ ਕੱਪੜਿਆਂ ਨਾਲ ਇੱਥੇ ਖਪੀ ਜਾਂਦੀ ਹਾਂ ਤੇ ਜਵਾਕ ਪਤਾ ਨਹੀਂ ਕਿੱਥੇ, ਉਹਨਾਂ ਨੂੰ ਕੋਈ ਮਤਲਬ ਨਹੀਂ ਵੀ ਅਸੀਂ ਪਹਿਲਾਂ ਬੈਠਣਾ। ਤੇ ਸਾਡੇ ਸਾਰੇ ਭੈਣ ਭਰਾਵਾਂ 'ਚ ਨਾ ਇੱਕ ਅੱਧਾ ਇਹੋ ਜਿਹਾ ਸ਼ਰਾਰਤੀ ਜ਼ਰੂਰ ਹੁੰਦਾ ਸੀ ਜਿਹੜਾ ਗਿੱਠ ਕੇ ਬੁਣੇ ਮੰਜੇ ਤੇ ਹੀ ਬੈਠ ਜਾਂਦਾ ਸੀ ਵੀ ਆਹ ਦੇਖ, ਮੈਂ ਕਿਹਾ ਸੀ ਨਾ ਸਭ ਤੋਂ ਪਹਿਲਾਂ ਮੈਂ ਬੈਠੂੰਗਾ। ਤੇ ਕਿਧਰੇ ਮੰਜੇ ਮੁੰਜੇ ਉੱਥੇ ਹੀ ਜੁੰਡ ਮਜੁੰਡੀ ਹੋ ਜਾਂਦੇ ਵੀ ਮੈਂ ਬੈਠਣਾ ਸੀ, ਜਿਹੜਾ ਪਹਿਲਾਂ ਬੁਣਿਆ ਸੀ ਉਹ ਤੇ ਤੂੰ ਬੈਠ ਗਿਆ ਸੀ, ਅੱਜ ਵਾਲੇ ਤੇ ਮੈਂ ਬੈਠਣਾ ਸੀ। ਅੱਜ ਕੱਲ੍ਹ ਉਹ ਕੰਮ ਹੀ ਚੱਕਿਆ ਗਿਆ, ਅੱਜ ਕੱਲ੍ਹ ਕੋਈ ਮੰਜੇ ਹੀ ਨਹੀਂ ਬੁਣਦਾ। ਅੱਜ ਕੱਲ੍ਹ ਤਾਂ ਰੈਡੀਮੇਡ ਬੁਣੇ ਬਣਾਏ ਲਿਆਓ, ਝੱਗੇ ਜਿਹੇ ਚੜ੍ਹਾਓ, ਮੰਜੇ ਰੈਡੀ। ਉਹ ਥੋੜ੍ਹਾ ਸੀ ਵੀ ਖਪੀ ਜਾਓ ਤੇ ਮੁੜ ਕੇ ਉੱਥੇ ਲੜੀ ਜਾਓ। ਇਹ ਆਨੰਦ ਨਾ ਇਹ ਸਾਨੂੰ ਪਤਾ 90 ਦੇ ਜੰਮਿਆਂ ਨੂੰ ਵੀ ਇਹ ਜਿਹੜੇ ਆਹ ਆਨੰਦ ਨੇ, ਇਹ ਅੱਜ ਕੱਲ੍ਹ ਦੇ ਜਵਾਕਾਂ ਨੇ ਜਿਹੜੇ ਮਿਸ ਕਰ ਰਹੇ ਨੇ ਨਾ, ਤੇ ਆਪਾਂ ਉਹ ਹੰਢਾਏ ਹੋਏ ਆ। ਤੇ ਉਹ ਬਚਪਨ ਮੈਂ ਕਹਿਣੀ ਆ ਕਿਆ ਬਾਤਾਂ ਸੀ। ਦੱਸੋ ਕੌਣ ਕੌਣ ਐਂ ਕਰਦਾ ਰਿਹਾ ਤੇ ਕਿਹਦਾ ਕਿਹਦਾ ਭਰਾ ਸ਼ਰਾਰਤੀ ਹੁੰਦਾ ਸੀ ਜਿਹੜਾ ਪਹਿਲਾਂ ਬੈਠਦਾ ਹੁੰਦਾ ਸੀ ਤੇ ਕਿਹਦੇ ਕਿਹਦੇ ਲੜਾਈ ਹੁੰਦੀ ਸੀ ਇਸ ਗੱਲ ਨੂੰ ਲੈ ਕੇ ਵੀ ਪਹਿਲਾਂ ਮੈਂ ਬੈਠਣਾ, ਪਹਿਲਾਂ ਮੈਂ ਬੈਠਣਾ।